ਸਾਰੀਆਂ ਸੰਗਤਾਂ ਨੂੰ ਸ਼੍ਰੀ ਹੇਮਕੁੰਟ ਸਾਹਿਬ ਦੇ ਯਾਤਰਾ ਆਰੰਭ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਤੇ ਆਪਾਂ ਖੜੇ ਆ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਬਿਲਕੁਲ ਗੇਟ ਦੇ ਸਾਹਮਣੇ ਤੇ ਇੱਥੋਂ ਯਾਤਰਾ ਆਰੰਭ ਕਰਾਂਗੇ ਤੇ ਪੱਚੀ ਮਈ ਨੂੰ ਗੁਰਦੁਆਰਾ ਸਾਹਿਬ ਦੇ ਕਪਾੜ ਖੁੱਲਣਗੇ। ਤੇ ਅੱਜ ਤੇ ਪਹਿਲਾਂ ਚੱਲਾਂਗੇ ਗੁਰਦੁਆਰਾ ਸਾਹਿਬ, ਦਰਸ਼ਨ ਮੇਲੇ ਕਰਾਂਗੇ ਤੇ ਜਿੰਨੀ ਤੇ ਆਪਣੇ ਦਿੱਲੀ ਤੋਂ ਚੰਨੀ ਬਾਈ ਵੀ ਆਪਣਾ ਆ ਗਿਆ ਹੈ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਆ ਉਹਨਾਂ ਨਾਲ ਗੱਲਬਾਤ ਹੋਈ ਸੀ ਕਿ ਸਿੰਘ ਸਾਹਿਬ ਨਾਲ, ਤੇ ਇਹਨਾਂ ਨੇ ਵੀ ਕਰਵਾਉਣੀ ਆ। ਆਨਲਾਈਨ ਵੀ ਕਰਵਾ ਸਕਦੇ ਆ ਰਜਿਸਟ੍ਰੇਸ਼ਨ ਤੇ ਇੱਥੇ ਵੀ ਕਰਵਾ ਸਕਦੇ ਤੁਸੀਂ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੇਮਕੁੰਟ ਸਾਹਿਬ ਦੇ ਕਪਾਟ ਪੱਚੀ ਮਈ ਨੂੰ ਖੁੱਲਣਗੇ ਜੀ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਯਾਤਰਾ ਆਰੰਭ ਕਰਤੀ ਹੈ ਜੀ। ਆਪਾਂ ਖੜੇ ਆ ਜੀ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼, ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ ਤੇ ਦਰਸ਼ਨ ਮੇਲੇ ਕਰ ਲਏ ਗੁਰੂ ਮਹਾਰਾਜ ਦੇ। ਤੇ ਇੱਥੇ ਜਿਹੜੀ ਰਜਿਸਟ੍ਰੇਸ਼ਨ ਆ ਉਹ ਹੋਣੀ ਆ ਬਾਈ ਤਰੀਕ ਤੋਂ ਸਟਾਰਟ। ਅੱਜ ਹੈਗੀ ਆ ਇੱਕੀ ਤਰੀਕ ਤੇ ਅੱਜ ਇੱਕੀ ਆ ਤੇ ਬਾਈ ਨੂੰ ਰਜਿਸਟ੍ਰੇਸ਼ਨ ਸ਼ੁਰੂ ਹੋਊਗੀ। ਤੇ ਆਨਲਾਈਨ ਵੀ ਤੁਸੀਂ ਕਰਵਾ ਸਕਦੇ ਤੇ ਇੱਥੋਂ ਵੀ ਕਰਵਾ ਸਕਦੇ ਆ। ਜਿੱਥੇ ਆਪਣੇ ਦਰਬਾਰ ਸਾਹਿਬ ਤੋਂ ਥੱਲੇ ਦਰਸ਼ਨ ਕਰਕੇ ਆਉਂਦੇ ਆ, ਜਿੱਥੇ ਤੁਸੀਂ ਰੂਮ ਲੈਣ ਲਈ ਉੱਥੇ ਜਾਂਦੇ ਆ, ਸਾਹਮਣੇ ਕੈਬਨ ਬਣੇ ਹੋ ਨਾ ਕਮੇਟੀ ਦੇ, ਤੁਸੀਂ ਉੱਥੇ ਜਾ ਕੇ ਆਪਣੇ ਰਜਿਸਟ੍ਰੇਸ਼ਨ ਕਰਵਾ ਸਕਦੇ ਆ ਨਾ। ਤੇ ਸੰਗਤਾਂ ਆ ਰਹੀਆਂ ਆ। ਤੇ ਗੁਰਦੁਆਰਾ ਰਿਸ਼ੀਕੇਸ਼ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਦੋ ਹਜ਼ਾਰ ਚੌਵੀ ਦੇ ਸੰਬੰਧ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਸ਼ਿੰਗਾਰਿਆ ਗਿਆ ਔਰ ਬਹੁਤ ਹੀ ਮਨਮੋਹਕ ਦ੍ਰਿਸ਼ ਗੁਰਦੁਆਰਾ ਸਾਹਿਬ ਦਾ। ਪੀਲੇ ਅਤੇ ਨੀਲੇ ਰੰਗ ਦੇ ਕੱਪੜਿਆਂ ਦੇ ਨਾਲ ਬਹੁਤ ਹੀ ਵਧੀਆ ਸਜਾਵਟ ਕੀਤੀ ਹੋਈ ਹੈ ਤੇ ਪੀਲੀਆਂ ਲੜੀਆਂ ਜੀ। ਵਾਹਿਗੁਰੂ ਜੀ, ਦਰਸ਼ਨ ਮੇਲੇ ਗੁਰੂ ਮਹਾਰਾਜ ਦੇ ਕਰ ਲਏ ਆ ਤੇ ਹੁਣ ਆਪਾਂ ਚੱਲੇ ਆ ਜੀ ਗੋਬਿੰਦ ਘਾਟ। ਅੱਜ ਤਰੀਕ ਇੱਕੀ ਮਈ ਤੇ ਪੱਚੀ ਮਈ ਨੂੰ ਗੁਰਦੁਆਰਾ ਸਾਹਿਬ ਦੇ ਕਪਾੜ ਖੋਲ੍ਹਣੇ ਸ਼੍ਰੀ ਹੇਮਕੁੰਟ ਸਾਹਿਬ ਦੇ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਜਥਾ ਰਵਾਨਾ ਹੋਊਗਾ ਜੀ ਇੱਥੋਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੋਂ। ਤੇ ਤੇ ਜਦੋਂ ਤੁਸੀਂ ਯਾਤਰਾ ਆਰੰਭ ਕਰਦੇ ਆ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੋਂ, ਸਵੇਰੇ ਸਵੇਰੇ ਅਰਲੀ ਮਾਰਨਿੰਗ ਕਰੋਗੇ ਤਾਂ ਰਸ਼ ਤੁਹਾਨੂੰ ਬਹੁਤ ਘੱਟ ਮਿਲੂਗਾ। ਤੇ ਜੇ ਤੁਸੀਂ ਥੋੜਾ ਦਿਨ ਚੜਾ ਲੈਂਦੇ ਆ ਤਾਂ ਫਿਰ ਰਸ਼ ਥੋੜਾ ਜ਼ਿਆਦਾ ਹੋ ਜਾਂਦਾ ਹੈ ਨਾ। ਫਿਰ ਟ੍ਰੈਫਿਕ ਦੇ ਵਿੱਚ ਤੁਹਾਡੇ ਡੇਢ ਦੋ ਘੰਟੇ ਬੜੇ ਆਰਾਮ ਨਾਲ ਲੱਗ ਜਾਂਦੇ ਆ, ਕਿਉਂਕਿ ਰਾਫਟਿੰਗ ਵਾਲੇ ਜਿਹੜੇ ਆ ਉਹ ਵੀ ਆਪਣੀਆਂ ਗੱਡੀਆਂ ਲੈ ਕੇ ਆਏ ਹੁੰਦੇ ਆ ਨਾ, ਉਹਦੇ ਕਰਕੇ ਥੋੜਾ ਟਾਈਮ ਜ਼ਿਆਦਾ ਲੱਗ ਜਾਂਦਾ ਹੈ ਨਾ। ਹੁਣ ਵੀ ਮੈਨੂੰ ਲੱਗਦਾ ਵੀ ਰਾਫਟਿੰਗ ਵਾਲੇ ਮੂਹਰੇ ਲੱਗਦੇ ਆ ਖੜੇ, ਤੇ ਇਸ ਕਰਕੇ ਥੋੜਾ ਟਾਈਮ ਜ਼ਿਆਦਾ ਲੱਗਦਾ ਆ। ਤੇ ਬਾਕੀ ਪੂਰੀ ਸੀਰੀਜ਼ ਪਹਿਲਾਂ ਵੀ ਤੁਸੀਂ ਬਹੁਤ ਪਿਆਰ ਦਿੱਤਾ, ਹੁਣ ਵੀ ਉਮੀਦ ਕਰਦੇ ਬਹੁਤ ਪਿਆਰ ਦਓਗੇ। ਤੇ ਰਿਸ਼ੀਕੇਸ਼ ਕ੍ਰੋਸ ਕਰ ਲਿਆ ਤੇ ਜਾਮ ਹੁਣ ਘਟ ਗਿਆ। ਜਾਮ ਪਿੱਛੇ ਬਹੁਤ ਸੀਗਾ ਰਿਸ਼ੀਕੇਸ਼ ਦੇ ਵਿੱਚ। ਤੇ ਹੁਣ ਆਪਾਂ ਲੱਗੇ ਆ ਕੁਛ ਨਾਸ਼ਤਾ ਪਾਣੀ ਕਰਨ ਤੇ ਆਹ ਰਿਵਰ ਦੇ ਨਾਲ ਨਾਲ ਆ ਇੱਥੇ ਇੱਕ ਢਾਬਾ, ਇੱਥੇ ਲੱਗੇ ਆ ਰੁਕਣ। ਤੇ ਇਹ ਆ ਯੂਕੇ ਫੂਡ, ਲੋਕੇਸ਼ਨ ਅੱਛੀ ਆ ਤੇ ਹੈ ਵੀ ਖੁੱਲਾ ਡੁੱਲਾ, ਪਾਰਕਿੰਗ ਵੀ ਬਹੁਤ ਕਾਫੀ ਖੁੱਲੀ ਆ ਨਾ। ਤੇ ਥੱਲੇ ਰਿਵਰ ਦੇ ਨਜ਼ਾਰੇ, ਲੋਕੀ ਰਾਫਟਿੰਗ ਕਰਦੇ ਆ ਵਿੱਚ ਕਿਸ਼ਤੀਆਂ ਲੈ ਕੇ, ਉਹ ਜਿਹੜੀ ਹੁੰਦੀ ਆ ਬੋਟ ਲੈ ਕੇ। ਇੱਥੋਂ ਦਿਖਾਉਣ ਦੀ ਕੋਸ਼ਿਸ਼ ਕਰਦਾ ਜੇ ਦੀਦਾ ਹੋਵੇ ਕੁਛ। ਵਾਹਿਗੁਰੂ ਜੀ, ਕੋਈ ਜਾਮ ਬੜੇ ਲੱਗੇ ਹੋਏ ਸੀਗੇ ਤੇ ਸਾਢੇ ਕੁ ਸੱਤ ਵਜੇ ਪਹੁੰਚ ਗਏ ਗੋਬਿੰਦ ਘਾਟ। ਤੇ ਗੋਬਿੰਦ ਘਾਟ ਪਹਿਲਾਂ ਰੂਮ ਤਾਂ ਲੈ ਲਿਆ। ਮੈਂ ਕਿਹਾ ਪਹਿਲਾਂ ਆਪਾਂ ਜਿਹੜੀ ਸਜਾਵਟ ਕੀਤੀ ਆ, ਜਿੱਦਾਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਈ ਸੀ ਵੀ ਜਿਹੜੀ ਆ ਪੁਰਾਣੀ ਸਜਾਵਟ ਸੀਗੀ ਨਾ, ਹੁਣ ਆਹ ਨਵੀਂ ਕੀਤੀ ਆ ਨਾ, ਆਹ ਫਲਾਵਰ ਨਵੇਂ ਲਗਾਤੇ ਆ। ਦਿਨੇ ਵੀ ਤੁਹਾਨੂੰ ਦਿਖਾਊਂਗਾ, ਰਾਤ ਨੂੰ ਤਾਂ ਥੋੜਾ ਸ਼ੂਟ ਕਰਨ ਲੱਗਾ ਵੀ ਉਹ ਜਿਹੜੇ ਦਰਬਾਰ ਸਾਹਿਬ ਦੇ ਮੂਹਰੇ ਨਾ ਉਹ ਜਿਹੜੇ ਆ ਪਰਦੇ ਲਾਏ ਹੋਏ ਆ ਜਾਂ ਪਰਦਾ ਟਾਈਪ ਹੀ ਆ ਕੁਛ ਨਾ, ਉੱਪਰੋਂ ਚਾਨਣੀ ਵਾਂਗੂ, ਤੇ ਇਹਦੇ ਵਿੱਚ ਥੱਲੇ ਲਾਈਟਾਂ ਲੱਗੀਆਂ ਆ ਤੇ ਬਹੁਤ ਵਧੀਆ ਲੱਗ ਰਹੇ ਸੀਗੇ। ਤਾਂ ਇਹ ਨਾਈਟ ਵਿੱਚ ਇਹਦਾ ਵਿਊ ਬਹੁਤ ਸ਼ਾਨਦਾਰ ਆਉਣਾ, ਇਸ ਕਰਕੇ ਮੈਂ ਕਿਹਾ ਇਹਨੂੰ ਨਾਈਟ ਸ਼ੂਟ ਕਰ ਲਈਏ। ਤੇ ਬਹੁਤ ਹੀ ਪਿਆਰੇ, ਬਹੁਤ ਹੀ ਪਿਆਰਾ ਲੱਗਦਾ ਜਿੱਦਾਂ ਆ ਫੁੱਲਾਂ ਨਾਲ, ਜਿੱਦਾਂ ਪਿਛਲੀ ਵਾਰੀ ਲੜੀਆਂ ਲੰਬੀਆਂ ਲੱਗੀਆਂ ਸੀ, ਹੁਣ ਕ੍ਰੋਸ ਕਰਤਾ ਨਾ, ਬਹੁਤ ਸੋਹਣੇ ਲੱਗਦੇ ਆ ਨਾ। ਤੇ ਬਾਕੀ ਦਿਨੇ ਸ਼ੂਟ ਕਰਾਂਗੇ ਜੀ। ਤੇ ਹੁਣ ਥੱਕ ਬਹੁਤ ਹੋਇਆ ਆ ਤੇ ਜਿੱਦਾਂ ਰਾਤ ਦੇ ਗਿਆਰਾਂ ਵਜੇ ਦਾ ਗੱਡੀ ਚਲਾਉਣ ਲੱਗੇ ਹੋਆ ਤੇ ਅੱਜ ਦੂਏ ਦਿਨ ਦਾ ਸੱਤ ਅੱਠ ਵੱਜ ਗਏ ਨਾ, ਚੱਲ ਸੋ ਚੱਲੇ ਸੀਗੀ। ਤੇ ਰੂਮ ਲੈ ਲਿਆ ਆ ਤੇ ਹੁਣ ਕਰਾਂਗੇ ਰੈਸਟ। ਤੇ ਇਹ ਇੱਕ ਸ਼ਾਰਟ ਬਲੌਗ ਆ, ਇਹਨੂੰ ਮਨਜ਼ੂਰ ਕਰਿਓ। ਤੇ ਕੱਲ ਤੋਂ ਫੁੱਲ ਬਲੌਗ ਆਊਗਾ, ਕੱਲ ਤੋਂ ਫੁੱਲ ਵੀਡੀਓ। ਤੇ ਕੱਲ ਗੋਬਿੰਦ ਕੱਲ ਗੋਬਿੰਦ ਧਾਮ ਨੂੰ ਚਾਲੇ ਪਾਵਾਂਗੇ ਤਾਂ ਦਰਸ਼ਨ ਮੇਲੇ ਕਰਾਵਾਂਗੇ। ਤੇ ਆਹ ਲਓ ਜੀ ਇੱਥੇ ਦਾ ਵਿਊ, ਬਹੁਤ ਹੀ ਪਿਆਰੀ।